ਹੋ ਸਕਦਾ, ਦੇਖੋ ਹੁਣ ਜਿਹੜਾ Gurpreet Ghuggi ਹੈ ਉਹ ਸਿਰ ਤੇ ਦਸਤਾਰ ਬੰਨ੍ਹਦਾ, ਮਗਰ ਉਹ ਨਿਰੰਕਾਰੀਆਂ ਦੇ ਵੀ ਜਾਂਦਾ ਤੇ ਉਹ ਨਿਰੰਕਾਰੀਆਂ 'ਚ ਬਲੀਵ ਕਰਦਾ।
ਜੀ, ਜੀ। ਜੀ।
ਹੁਣ ਅਸੀਂ ਜਿੱਥੇ ਉਹ ਸਹੀ ਗੱਲ ਕਰਦਾ, ਉੱਥੇ ਅਸੀਂ ਉਹਨੂੰ ਆਪਣੇ ਨਾਲ ਜੋੜ ਲੈਂਦੇ, ਜਿੱਥੇ ਉਹਦੀ ਗੱਲ ਜਿਹੜੀ ਨਿਰੰਕਾਰੀਆਂ ਵਾਲੀ ਸਾਹਮਣੇ ਆਉਂਦੀ, ਉੱਥੇ ਅਸੀਂ ਉਹਦਾ ਵਿਰੋਧ ਕਰ ਦਿੰਦੇ ਹਾਂ।
ਜੀ।
ਸਾਨੂੰ ਤੈਅ ਕਰਨਾ ਪੈਣਾ ਕਿ ਇਹ ਜਿਹੜੇ ਕਰੈਕਟਰ ਨੇ, ਇਹਨਾਂ ਦਾ ਧਰਮ ਨਾਲ ਰਿਲੇਸ਼ਨ ਨਾ ਦਿਖਾ ਕੇ ਅਸੀਂ ਇਹਨਾਂ ਤੇ ਪ੍ਰਾਊਡ ਕਰਨ ਵਾਲੀ ਜਾਂ ਲਾਉਣ ਵਾਲੀਆਂ ਗੱਲਾਂ ਨਾ ਕਰੀਏ।
ਕਰੀਏ।
ਇਹਨਾਂ ਨੂੰ ਉਹਨਾਂ ਦੀ ਇੰਡੀਪੈਂਡੈਂਟ ਰਾਇਲਟੀ ਨੂੰ ਇੰਜੋਏ ਕਰਨ ਦਈਏ।
ਜੀ।
ਅਸੀਂ ਰੀਅਲ ਫੈਕਟਸ ਤੇ ਆ ਜਾਈਏ।
ਜੀ।
ਸਾਡੇ ਇਹ ਹੀਰੋ ਕਦੇ ਵੀ ਨਹੀਂ ਹੋ ਸਕਦੇ। ਸਾਡੇ ਹੀਰੋ ਹਵਾਰੇ ਵਰਗੇ ਹੋ ਸਕਦੇ ਨੇ, ਸੰਤ ਜਰਨੈਲ ਸਿੰਘ ਭਿੰਡਰਾਂ ਵਰਗੇ ਹੋ ਸਕਦੇ ਨੇ। ਜੇ ਸਾਡੇ ਜਿਹੜੇ ਪੁਰਾਣੇ ਸ਼ਹੀਦ ਨੇ, ਗਰਜਾ ਸਿੰਘ, ਬੋਤਾ ਸਿੰਘ, ਬਚਿੱਤਰ ਸਿੰਘ, ਇਹਨਾਂ ਨੂੰ ਅਸੀਂ ਆਪਣਾ ਰੀਅਲ ਹੀਰੋ ਮੰਨੀਏ।
ਜੀ, ਜੀ।
ਇਹ ਤਾਂ ਅੱਜ ਕਿਸੇ ਹੋਰ ਮਤਲਬ ਮਜਬੂਰੀ 'ਚ ਇਹ ਸਾਰਾ ਕੁਝ ਪੇਸ਼ ਕਰ ਰਹੇ ਆ।
ਜੀ।
ਸਟੇਟ ਨੇ ਜਦੋਂ ਕੰਨ ਮਰੋੜਿਆ ਤਾਂ ਅੱਜ ਨਰਿੰਦਰ ਮੋਦੀ ਕੋਲ ਜਾ ਕੇ ਬੈਠ ਗਿਆ Diljeet Dosanjh.
ਜੀ।
ਉੱਥੇ ਜਾ ਕੇ ਉਹਨੇ ਭਾਰਤ ਮਹਾਨ ਦੀਆਂ ਗੱਲਾਂ ਵੀ ਕੀਤੀਆਂ, ਸਭ ਕੁਝ ਕਰਦਾ, ਤੇ ਇੱਕ ਜਗ੍ਹਾ ਦੇ ਉੱਤੇ ਉਹ ਇਹ ਵੀ ਕਹਿੰਦਾ ਕਿ ਉੱਨੀ ਸੌ ਚੁਰਾਸੀ ਚ ਕਤਲੇਆਮ ਜਿਹੜਾ ਹੋਇਆ, ਜੈਨੋਸਾਈਡ ਹੋਇਆ, ਉਹਨੂੰ ਤੁਸੀਂ ਦੰਗਿਆਂ ਦਾ ਨਾਮ ਨਾ ਦਿਓ।
ਜੀ।
ਸੋ ਦੋਹਰਾ ਚਿਹਰਾ, ਦੋਹਰਾ ਚਿਹਰਾ ਜਿਹੜਾ ਉਹਨਾਂ ਦਾ, ਇਸ ਕਰਕੇ ਸਿੱਖਾਂ ਨੂੰ ਪ੍ਰੋਬਲਮ ਹੁੰਦੀ ਆ। ਬਟ ਮੈਂ ਇਸ ਚੀਜ਼ ਨੂੰ ਆਪਣੇ ਦਿਲ ਤੱਕ ਜਾਂ, ਜਾਂ ਆਪਣੀ ਜਿਹੜੀ ਸਾਡੀ ਟੀਮ ਆ, ਉਹਨਾਂ ਨੂੰ ਇਹ ਚੀਜ਼ ਜਚਾ ਚੁੱਕੇ ਹੋਏ ਆ ਕਿ ਇਹਨਾਂ ਦਾ ਕੋਈ ਧਰਮ ਨਹੀਂ ਹੁੰਦਾ।
ਜੀ।
ਇਹਨਾਂ ਦੀ ਜਿਹੜੀ ਰਾਇਲਟੀ ਆ ਜਾਂ ਜਿਹੜੀ ਇਹਨਾਂ ਦੀਆਂ ਸੈਲੀਬ੍ਰੇਸ਼ਨ ਕਰਨ ਵਾਲੀਆਂ, ਜਿਹੜੀ ਸੈਲੀਬ੍ਰਿਟੀ ਵਾਲੀ ਪਰਫਾਰਮੈਂਸ ਆ, ਉਹਨੂੰ ਸਿਰਫ ਤੁਸੀਂ ਇੱਕ ਸੀਮਤ ਕਰ ਲਓ ਉਹਨਾਂ ਦੀਆਂ ਨਿੱਜੀ ਲਾਈਫ ਤੱਕ।
ਜੀ।